ਅੱਜ ਆਪਾਂ ਤੁਹਾਨੂੰ ਚਾਕਾਂ ਤੇ ਗੁੰਮ ਪਾਈਪਿੰਗ ਲਗਾਉਣ ਬਾਰੇ ਦੱਸਾਂਗੇ। ਹਾਂਜੀ, ਪਹਿਲਾਂ ਆਪਾਂ ਜੀ ਆਪਣੇ ਘੇਰੇ ਦਾ ਨਿਸ਼ਾਨ ਲਾ ਲੈਣਾ ਹੁੰਦਾ ਏ। ਘੇਰਾ ਆਪਣਾ ਜੀ ਛੱਬੀ ਆ, ਆਪਾਂ ਛੱਬੀ ਤੇ ਨਿਸ਼ਾਨ ਲਾ ਲਿਆ ਜੀ, ਆ ਦੇਖੋ। ਹਾਂਜੀ, ਇੱਥੇ ਨਿਸ਼ਾਨ ਲਾ ਕੇ ਆਪਾਂ ਇੱਥੋਂ ਫਿਰ ਆਪਾਂ ਚੌਕ ਤੱਕ, ਆ ਆਪਣਾ ਚੌਕ ਆ ਜਿੱਥੇ ਹਿੱਪ ਹੈ, ਉੱਥੋਂ ਤੱਕ ਜੀ ਆਪਾਂ ਸਿੱਧਾ ਨਿਸ਼ਾਨ ਇਸ ਤਰ੍ਹਾਂ ਜੀ ਚਾਰੇ ਪਾਸੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ। ਇਹਦੇ ਉੱਪਰ ਆਪਾਂ ਪਾਈਪਿੰਗ ਧਰ ਦੇਣੀ ਹੈ ਜੀ। ਕਮੀਜ਼ ਆਪਣਾ ਸਿੱਧਾ ਹੈ ਜੀ। ਪਾਈਪਿੰਗ ਜਿਹੜੀ ਆਪਣੀ ਲੈਸ ਆ ਉਹ ਆਪਾਂ ਪੁੱਠੀ ਧਰਨੀ ਆ ਜੀ ਇਸ ਤਰ੍ਹਾਂ। ਸਿੱਧਾ ਪਾਸਾ ਅੰਦਰਲੇ ਪਾਸੇ ਹੋਊਗਾ। ਇਸ ਤਰ੍ਹਾਂ ਜੀ ਆਪਾਂ ਇਹਨੂੰ ਕੱਪੜੇ ਨੂੰ ਫੋਲਡ ਕਰ ਦਾਂਗੇ। ਇਸ ਤਰ੍ਹਾਂ ਆਪਾਂ ਜੀ ਇਹਦੇ ਉੱਪਰ ਧਰ ਦਾਂਗੇ, ਇਸ ਤਰ੍ਹਾਂ ਫੋਲਡ ਕਰਕੇ ਇਸ ਤਰ੍ਹਾਂ ਉੱਪਰ ਧਰ ਕੇ ਆਪਾਂ ਸਿਲਾਈ ਲਗਾ ਦਾਂਗੇ ਇਹਦੇ ਉੱਪਰ। ਹਾਂਜੀ, ਇਹ ਨਿਸ਼ਾਨ ਨਿਸ਼ਾਨ ਦੇ ਉੱਪਰ ਹੀ ਆਪਾਂ ਜਿਹੜੀ ਆਪਣੀ ਲੈਸ ਆ ਉਹ ਰੱਖੀ ਜਾਣੀ ਆ। ਅੱਗੇ ਆਪਾਂ ਕੱਪੜਾ ਫੋਲਡ ਕਰਕੇ ਇਸ ਤਰ੍ਹਾਂ ਜੀ ਉੱਪਰ ਲਾਉਂਦੇ ਜਾਣਾ ਜੀ। ਇੱਧਰਲੀ ਲੈਸ ਜਿਹੜੀ ਲੱਗੀ ਆ ਆਪਣੀ ਨੂੰ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਕਰ ਦੇਣਾ। ਇਹਦੇ ਨਾਲ ਹੀ ਆਪਾਂ ਇਹਨੂੰ ਇਸ ਤਰ੍ਹਾਂ ਕਰ ਦੇਣਾ। ਜਿਹੜੀ ਆਪਣੀ ਸਿਲਾਈ ਜਾਂਦੀ ਆ ਉੱਪਰ ਨੂੰ ਉਹਦੇ ਨਾਲ ਇਸ ਤਰ੍ਹਾਂ ਕੱਪੜਾ ਫੋਲਡ ਕਰਕੇ ਇਸ ਤਰ੍ਹਾਂ ਉੱਪਰ ਲਾ ਦੇਣਾ। ਇਸ ਤਰ੍ਹਾਂ ਸਿਲਾਈ ਲਗਾ ਦੇਣੀ ਆ ਆਪਾਂ। ਇੱਕ ਇੰਚ ਆਪਾਂ ਉੱਪਰ ਤੱਕ ਸਿਲਾਈ ਮਾਰਨੀ ਹੈ ਇਸ ਤਰ੍ਹਾਂ। ਹਾਂਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਦੇਣਾ। ਆ ਦੇਖੋ ਜੀ, ਆਪਣੀ ਜਿਹੜੀ ਲੈਸ ਆ ਉਹ ਲੱਗ ਕੇ ਤਿਆਰ ਹੋ ਗਈ ਹੈ ਇੱਕ ਸਿਲਾਈ ਦੇ ਨਾਲ। ਗੁੰਮ ਲੈਸ ਚਾਕਾਂ ਤੇ ਲੱਗ ਕੇ ਤਿਆਰ ਹੋ ਗਈ ਆ। ਹਾਂਜੀ, ਚਾਕਾਂ ਕੋਲੋਂ ਆਪਣਾ ਇਸ ਤਰ੍ਹਾਂ ਫਿਨਿਸ਼ਿੰਗ ਆ ਗਈ ਆਪਣੀ। ਦੇਖੋ ਜੀ, ਇੱਧਰਲੇ ਪਾਸੇ ਆਪਾਂ ਕਰ ਦਾਂਗੇ ਤਰਪਾਈ।